ਜਦੋਂ ਵੀਡੀਓ ਪਾਈ, ਉਦੋਂ ਕੀ ਮਹਿਸੂਸ ਹੋ ਰਿਹਾ ਸੀਗਾ ਕਿ ਮੈਂ ਵੀਡੀਓ ਪਾਉਣ ਦੀ ਵੀ ਜ਼ਰੂਰਤ ਪੈ ਗਈ ਉਸ ਵੇਲੇ?
ਹਾਂਜੀ ਵੀਰ ਜੀ, ਇਹ ਤਾਂ ਮੈਂ ਸੋਚਦੀ ਕਿ ਵੀਡੀਓ ਪਾਉਣ ਜ਼ਰੂਰ, ਜੇ ਮੇਰੇ ਪਾਪਾ ਠੀਕ ਹੁੰਦੇ ਨਾ, ਸਾਨੂੰ ਵੀਡੀਓ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ, ਕਿ ਮੇਰੇ ਪਾਪਾ ਨੇ ਖੁਦ ਹੀ ਮੇਰਾ ਰਾਣੀਆਂ ਵਾਂਗ ਵਿਆਹ ਕਰ ਦੇਣਾ।
ਕਦੋਂ ਦੀ ਲੱਗੀ ਹੈ ਸੱਟ?
8 ਸਾਲ ਹੋ ਗਏ। ਮੈਂ ਛਪੈਦੇ ਤੇ ਚੜ੍ਹਿਆ ਹਾਂ ਰੱਸਾ ਪਾਉਣ, ਉੱਤੋਂ ਮੇਰੇ ਹੱਥ ਛੁੱਟ ਗਏ, ਥੱਲੇ ਲੱਕੜਾਂ ਪਈਆਂ ਸੀ, ਉਹਨਾਂ ਦੇ ਉੱਤੇ ਆਣ ਕੇ ਲੱਕ ਵੱਜਾ ਮੇਰਾ। 7 ਸਾਲ ਮੰਜੇ ਤੇ ਹੀ ਰਿਹਾ, ਲੱਕੜ ਦੇ ਮੰਜੇ ਤੇ।
6 ਮਹੀਨੇ ਹੋ ਗਏ ਮੈਂ ਸੁਣਿਆ ਕਿਰਾਇਆ ਵੀ।
ਵੀ ਹੁਣ ਹਾਂਜੀ, 6 ਮਹੀਨੇ ਹੋ ਗਏ ਭਾਜੀ ਕਿਰਾਏ ਦਿੱਤੇ ਨੂੰ ਵੀ, ਤੇ ਉਹ ਵੀ ਹੁਣ ਰੌਲਾ ਪਾਉਂਦੀ, ਉਹਨੂੰ ਵੀ ਹੱਥ ਜੋੜ ਜੋੜ ਕੇ ਵੀ ਖਿਲਾਰਿਆ ਵੀ ਚੱਲ ਧੀ ਨੂੰ ਬੂਹੋ ਠਾ ਲੈਣ ਦੇ ਭੈਣ, ਜਿੱਥੇ ਤੂੰ 6 ਮਹੀਨੇ ਖਲੋਤੀ, ਇੱਕ ਮਹੀਨਾ ਹੋਰ ਖਲੋਇਆ, ਤੈਨੂੰ ਵਾਪਸ ਕਰ ਦਾਂਗੇ ਕਿਰਾਇਆ।
ਕਦੀ ਲੱਗਾ ਸੀਗਾ ਕਿ ਆਹ ਸਮਾਂ ਆਏਗਾ ਕਿ ਅੱਜ ਲੋਕਾਂ ਕੋਲ ਮੰਗਣ ਦੀ ਲੋੜ ਪੈ ਜਾਏਗੀ ਜਾਂ ਲੋਕਾਂ ਨੂੰ ਸੇਵਾ ਕਰਨ ਦੇ ਲਈ ਕਹਿਣਾ ਪਊਗਾ? ਕਦੀ ਸੋਚਿਆ ਸੀ ਜ਼ਿੰਦਗੀ ਦੇ?
ਵੀਰ ਜੀ ਨਹੀਂ, ਇਹੋ ਜਿਹਾ ਕਦੀ ਨਹੀਂ ਸੋਚਿਆ। ਮੈਂ ਆਪ ਸੇਵਾ ਕਰਦਾ ਰਿਹਾ, ਪੀਰਾਂ ਦਾ ਦਰਬਾਰ ਮੇਰੇ ਕੋਲੇ, ਮੈਂ ਆਪ ਲੰਗਰ ਲਾਉਂਦਾ ਰਿਹਾ ਖੁਦ ਪਹਿਲਾਂ।
ਇਨਸਾਨ ਜਿਹੜਾ ਵਾ ਨਾ, ਇਨਸਾਨ ਦੇ ਅੰਦਰ ਦਇਆ ਬਹੁਤ ਹੈ ਔਰ ਇਹ ਕੰਮ ਪੰਜਾਬ 'ਚ ਹੀ ਹੋ ਸਕਦੇ ਆ, ਪੰਜਾਬ ਤੋਂ ਬਾਹਰ ਨਹੀਂ।
ਚਾਅ ਹੈਗੇ ਨੇ ਕਿ ਇਹ ਚਾਅ ਵੀ ਹੋਣੇ ਚਾਹੀਦੇ ਸਨ?
ਹਾਂਜੀ, ਚਾਅ ਤਾਂ ਹੈਗਾ, ਯਕੀਨ ਹੈਗਾ ਮੇਰੇ ਵੀਰ ਭਰਾਵਾਂ ਤੇ ਮੈਨੂੰ ਕਿ ਮੇਰੇ ਚਾਅ ਪੂਰੇ ਹੋਣਗੇ ਕੱਲ੍ਹ ਪਰਸੋਂ ਤੱਕ। ਹਾਂ, ਕਿ ਯਕੀਨ ਵਾਧੂ ਮੈਨੂੰ ਭੈਣ ਭਰਾਵਾਂ ਤੇ।
ਅਸੀਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨਗਰੀ ਚੋਂ ਆਏ ਆ ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ ਆ, ਉਹਨਾਂ ਨੇ ਹੀ ਸਾਰਾ ਕੁਝ ਕਰਵਾ ਦੇਣਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਆਉਣ ਦੇਣੀ। ਆਹ ਹਾਲਾਤ ਜਿਹੜੇ ਵੇਖੇ ਆ, ਵਾਕਿਆ ਹੀ ਸੱਚਾਈ ਆ ਤੇ ਇਹ ਪਰਿਵਾਰ ਨੂੰ ਲੋੜ ਵੀ ਆ, ਜ਼ਰੂਰਤ ਵੀ ਆ। ਤੇ ਉਹ ਵੀਰ ਕਿੰਨਾ ਕੁ ਚਿਰ ਵਿਚਾਰਾ ਇਦਾਂ ਮੰਜੇ ਤੇ ਪਿਆ ਰਹੂਗਾ? ਸਾਡੀ ਕੋਸ਼ਿਸ਼ ਆ ਵੀ ਇਹਦਾ ਵੀ ਜਿਹੜਾ ਇਲਾਜ ਹੋ ਜੇ।
ਪੰਜਾਬ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਹਾਲਾਤ ਲਗਾਤਾਰ ਹੀ ਖਰਾਬ ਹੋ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਹਮੇਸ਼ਾ ਹੀ ਮਾਂ-ਬਾਪ ਦੀ ਇੱਕ ਵੱਖਰੀ ਖੁਆਇਸ਼ ਹੁੰਦੀ ਹੈ ਕਿ ਉਹਨਾਂ ਦੇ ਧੀ ਪੁੱਤ ਦਾ ਇਸ ਤਰ੍ਹਾਂ ਦਾ ਵਿਆਹ ਹੋਵੇ ਕਿ ਸ਼ਾਇਦ ਉਹ ਐਗਜ਼ਾਮਪਲ ਸੈੱਟ ਕਰ ਸਕਣ। ਲੇਕਿਨ ਪੰਜਾਬ ਵਿੱਚ ਕਈ ਇਸ ਤਰ੍ਹਾਂ ਦੇ ਘਰ ਨੇ ਜਿੱਥੇ ਕਿ ਆਪਣੀ ਧੀ ਦੇ ਵਿਆਹ ਵਾਸਤੇ ਵੀ ਲੋਕਾਂ ਨੂੰ ਵੀਡੀਓਜ਼ ਪਾਉਣ ਲਈ ਮਜਬੂਰ ਹੋਣਾ ਪੈਂਦਾ। ਜੀ ਹਾਂ, ਅਸੀਂ ਉਸੇ ਹੀ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇੱਕ ਪਰਿਵਾਰ ਰਹਿੰਦਾ ਹੈ, ਉਸਦੀ ਬੇਟੀ ਦਾ ਪਰਸੋਂ ਵਿਆਹ ਹੈ, ਲੇਕਿਨ ਹਾਲਾਤ ਘਰ ਦੇ ਬਦ ਤੋਂ ਬੱਤਰ ਨੇ। ਤੇ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਪਰਸੋਂ ਦੇ ਵਿਆਹ ਨੂੰ ਲੈ ਕੇ ਕੋਈ ਵੀ ਤਿਆਰੀ ਤੁਹਾਨੂੰ ਨਜ਼ਰ ਨਹੀਂ ਆਉਂਦੀ ਹੋਊਗੀ। ਇੱਕ ਵਾਰ ਤੁਹਾਨੂੰ ਘਰ ਦੇ ਹਾਲਾਤ ਦਿਖਾ ਦਿੰਦੇ ਹਾਂ। ਇਸ ਕਮਰੇ ਦੇ ਵਿੱਚ ਇਹ ਪਰਿਵਾਰ ਜਿਹੜਾ ਹੈ ਉਹ ਸਮਾਂ ਬਤੀਤ ਕਰਦਾ ਹੈ ਤੇ ਜਦੋਂ ਵੀ ਮੀਂਹ ਹਨੇਰੀ ਆਉਂਦੀ ਹੈ ਤੇ ਇਸੇ ਕਮਰੇ ਦੇ ਵਿੱਚ ਬੈਠ ਕੇ ਉਹਨਾਂ ਨੂੰ ਆਪਣਾ ਸਮਾਂ ਜਿਹੜਾ ਹੈ ਬਤੀਤ ਕਰਨਾ ਪੈਂਦਾ ਹੈ। ਹਾਲਾਂਕਿ ਬਹੁਤ ਸਾਰੇ ਪਰਿਵਾਰ ਦੇ ਵਿੱਚ ਔਂਕੜਾਂ ਵੀ ਆਈਆਂ ਹੋਣਗੀਆਂ, ਕਿਉਂਕਿ ਅਕਸਰ ਹੀ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਕਿਸੇ ਨੂੰ ਮਿਲਦੇ ਸਨ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬਾਲਿਆਂ ਵਾਲੀ ਛੱਤਾਂ ਸਨ ਤੇ ਕਿਰਾਏ ਤੇ ਇਹ ਰਹਿ ਰਹੇ ਨੇ। ਹਾਲਾਂਕਿ ਕੀ ਪਤਾ ਕਿਰਾਇਆ ਵੀ ਦਿੱਤਾ ਜਾਂਦਾ ਹੋਵੇ ਚਾਹੇ ਨਹੀਂ ਦਿੱਤਾ ਜਾਂਦਾ ਹੋਵੇ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜ਼ਰੂਰ ਮਾੜੇ ਨੇ। ਸੋਨੂ ਜੀ, ਕੀ ਕਹਿਣਾ ਚਾਹੋਗੇ? ਬਹੁਤ ਮਾੜੇ ਹਾਲਾਤ ਨੇ। ਪਹਿਲਾਂ ਵੀ ਇੱਕ ਧੀ ਦਾ ਕਾਰਜ ਰਚਾਇਆ ਸੀ, ਬੜੀ ਮਨ ਨੂੰ ਤਸੱਲੀ ਹੋਈ ਸੀ, ਅੱਜ ਦੂਸਰੀ ਧੀ ਦਾ ਕਾਰਜ ਰਚਾਉਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਜੋ ਗੁਰੂ ਸਾਹਿਬ ਕਰਦੇ ਸੱਚੇ ਪਾਤਸ਼ਾਹ ਜਿੱਥੇ ਬੁਲਾਉਂਦੇ, ਹੁਕਮ ਲਾਉਂਦੇ, ਅਸੀਂ ਚੱਲ ਜਾਂਦੇ। ਅਸੀਂ ਤੇ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਸਿੱਖ ਆਂ ਉਹਦੇ, ਤੇ ਉਹ ਜਿੱਧਰ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੇਵਾ ਲੈਂਦੇ, ਉੱਧਰ ਨੂੰ ਚੱਲ ਜਾਈਦੇ। ਕੁਝ ਵੀਡੀਓ ਤੁਹਾਡੇ ਸਾਹਮਣੇ ਆ ਜਾਂਦੀਆਂ, ਕੁਝ ਉੱਦਾਂ ਕਰ ਆਈਦੇ ਆ। ਤੇ ਵੈਸੇ ਤੇ ਮਜਬੂਰੀ ਹੁੰਦੀ ਕਿਸੇ ਦੀ ਕੋਈ ਜਦੋਂ ਵੀਡੀਓ ਪਾਉਂਦਾ ਵਾ, ਤੇ ਇਹਨਾਂ ਦੇ ਤੇ ਹਾਲਾਤ ਹੀ ਵਿਚਾਰਿਆਂ ਦੇ ਇਦਾਂ ਦੇ ਆ ਵੀ ਇੱਕ ਤੇ ਕਿਰਾਏ ਤੇ ਰਹਿੰਦੇ ਤੇ ਦੂਜਾ ਉਹ ਭਾਜੀ ਹੁਣੀ 5 ਸਾਲ ਤੋਂ ਮੰਜੇ ਤੇ ਨੇ। ਤੇ ਜਦੋਂ ਵੀਡੀਓ ਵੇਖੀ ਤੇ ਫਿਰ ਮੈਂ ਸਾਰੇ ਵੀਰਾਂ ਨਾਲ ਸੰਪਰਕ ਕੀਤਾ ਵੀ ਭਰਾਓ ਉੱਥੇ ਆਪਾਂ ਚੱਲੀਏ, ਆਪਾਂ ਜਿੰਨੇ ਜੋਗੇ ਹੈਗੇ ਮਦਦ ਕਰੀਏ। ਤੇ ਗੁਰੂ ਸਾਹਿਬ ਨੇ ਕਿਰਪਾ ਕਰਤੀ, ਕਿਉਂਕਿ ਅਸੀਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਚੋਂ ਆਏ ਆ ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ ਆ, ਤੇ ਉਹਨਾਂ ਨੇ ਹੀ ਸਾਰਾ ਕੁਝ ਕਰਵਾ ਦੇਣਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਆਉਣ ਦੇਣੀ। ਜਿੰਨੇ ਜੋਗਾ ਹੈਗਾ ਸੀ ਮੈਂ, ਜਿੰਨੀ ਕੁ ਮੇਰੀ ਔਕਾਤ ਹੈ, ਜਿੰਨੀ ਕੁ ਮੇਰੀ ਹੈਸੀਅਤ ਆ, ਉਹ ਕਰਤੀ ਅਸੀਂ ਸੇਵਾ। ਔਰ ਸਤਿਗੁਰ ਨੇ ਜਿੱਥੇ ਹੋਰ ਸੇਵਾ ਲੈਣੀ ਹੋਈ, ਉਹਨਾਂ ਆਪ ਹੀ ਪ੍ਰਗਟ ਕਰ ਦੇਣਾ ਆਪਣੇ ਪਿਆਰਿਆਂ ਨੂੰ ਉੱਥੇ। ਤੇ ਬਹੁਤ ਸਾਰੇ ਐਸੇ ਵੀਰ ਆ, ਔਰ ਇੱਕ ਮੇਰਾ ਭਰਾ ਜਸਪਾਲ ਆ, ਪ੍ਰੈਸ ਰਿਪੋਰਟਰ ਆ, ਉਹ ਪੱਤਰਕਾਰ ਵੀ ਬੜੇ ਵਧੀਆ ਕੰਮ ਕਰਦੇ। ਜਿੱਥੇ ਉਹਨੇ ਵਿਚਾਰੇ ਨੇ ਖਬਰ ਮੈਂ ਜਦੋਂ ਵਿਖਾਈ ਤੇ ਉਹਨਾਂ ਨੇ ਅਲਮਾਰੀ ਤੇ ਪੇਟੀ ਭੇਜੀ ਉਸੇ ਵੇਲੇ, ਨਾਲ ਇੱਥੇ ਆਏ ਆ ਜਿੰਨੇ ਜੋਗੇ ਹੈਗੇ ਆ। ਕਿਉਂਕਿ ਇਨਸਾਨ ਜਿਹੜਾ ਵਾ ਨਾ, ਇਨਸਾਨ ਦੇ ਅੰਦਰ ਦਇਆ ਬਹੁਤ ਹੈ, ਔਰ ਇਹ ਕੰਮ ਪੰਜਾਬ 'ਚ ਹੀ ਹੋ ਸਕਦੇ ਆ, ਪੰਜਾਬ ਤੋਂ ਬਾਹਰ ਨਹੀਂ। ਪੰਜਾਬ ਦੇ ਵਿੱਚ ਜਦੋਂ ਕਿਸੇ ਇੱਕ ਤੇ ਵਿਪਤਾ ਆਉਂਦੀ ਆ ਤੇ 100 ਬੰਦਾ ਨਾਲ ਖਲੋ ਜਾਂਦਾ। ਤੇ ਬਹੁਤ ਸਾਰੇ ਐਸੇ ਘਰ ਆ ਜਿਨ੍ਹਾਂ ਤੱਕ ਅਸੀਂ ਪਹੁੰਚ ਹੀ ਨਹੀਂ ਸਕਦੇ। ਤੁਹਾਡੇ ਜਰੀਏ ਜਦੋਂ ਅਸੀਂ ਪਹੁੰਚਦੇ ਉੱਥੋਂ ਤੱਕ, ਤੇ ਉਹ ਫਿਰ ਪ੍ਰਮਾਤਮਾ ਆਪ ਹੀ ਸੇਵਾ ਲੈ ਲੈਂਦਾ। ਔਰ ਗੁਰੂ ਸਾਹਿਬ ਨੇ ਹਰ ਕਿਸੇ ਕੋਲ ਸੇਵਾ ਲਾਈ, ਹਰ ਕਿਸੇ ਦੇ ਹਿੱਸੇ, ਤੁਹਾਡੇ ਹਿੱਸੇ ਵੀ ਬਹੁਤ ਵੱਡੀ ਸੇਵਾ ਆਈ ਆ ਕਿ ਤੁਸੀਂ ਜਦੋਂ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਉਂਦੇ ਨੇ ਤੇ ਕੁਝ ਦਾਨੀ ਸੱਜਣ ਐਸੇ ਨੇ ਵਿਚਾਰੇ ਜਿਹੜੇ ਬਾਹਰ ਬੈਠੇ ਨੇ, ਉਹ ਫਿਰ ਸਿੱਧਾ ਹੀ ਪਰਿਵਾਰ ਤੱਕ ਅਪਰੋਚ ਕਰ ਲੈਂਦੇ ਆ। ਕਿਉਂਕਿ ਜੇ ਐਦਾਂ ਅਸੀਂ ਕਹਿਣਾ ਹੋਵੇ ਕਿਸੇ ਨੂੰ ਵੀ ਤੁਸੀਂ ਆਓ ਜੀ ਸਾਡੇ ਨਾਲ ਦਿਓ ਜੀ ਸਾਡੇ ਖਾਤੇ, ਫਿਰ ਤੇ ਬਹੁਤ ਕੰਮ ਹੇਰਾ ਫੇਰੀਆਂ ਬਹੁਤ ਚੱਲਦੀਆਂ। ਪਰ ਜਦੋਂ ਹਾਲਾਤ ਵੇਖੀਦੇ ਆ ਨਾ ਕਿਤੇ ਜਾ ਕੇ, ਮੈਂ ਤੇ ਆਪ ਵਿਜ਼ਿਟ ਕਰਕੇ ਜਾ ਕੇ ਵੇਖਦਾ ਨਾ, ਤੇ ਆਹ ਹਾਲਾਤ ਜਿਹੜੇ ਵੇਖੇ ਆ ਵਾਕਿਆ ਹੀ ਸੱਚਾਈ ਆ, ਤੇ ਇਹ ਪਰਿਵਾਰ ਨੂੰ ਲੋੜ ਵੀ ਆ ਔਰ ਜ਼ਰੂਰਤ ਵੀ ਆ। ਤੇ ਉਹ ਵੀਰ ਕਿੰਨਾ ਕੁ ਚਿਰ ਵਿਚਾਰਾ ਇਦਾਂ ਮੰਜੇ ਤੇ ਪਿਆ ਰਹੂਗਾ। ਸਾਡੀ ਕੋਸ਼ਿਸ਼ ਆ ਵੀ ਇਹਦਾ ਵੀ ਜਿਹੜਾ ਇਲਾਜ ਹੋ ਜੇ ਤੇ ਧੀ ਦਾ ਵਿਆਹ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦੇਣੀ, ਆਪ ਹੀ ਉਹ ਵਧੀਆ ਹੋ ਜਾਣਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛੋ ਵੀ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ ਆਈ ਇਹਨਾਂ ਨੂੰ। ਜਦੋਂ ਦਾ ਇਹਨਾਂ ਦੀ ਗੱਲ ਪਹੁੰਚੀ ਸਾਡੇ ਤੱਕ, ਅਸੀਂ ਜਿੰਨੇ ਜੋਗੇ ਹੈਗੇ ਆ, ਔਰ ਬਹੁਤ ਸਾਰੇ ਵੀਰ ਐਸੇ ਵੀ ਆਉਣੇ ਆ ਜਿਨ੍ਹਾਂ ਦਾ ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ, ਜਿਨ੍ਹਾਂ ਇਹਨਾਂ ਦੀ ਮਦਦ ਕਰਕੇ ਚੱਲ ਜਾਣਾ।
ਲੇਕਿਨ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਪਰਿਵਾਰ ਦਾ ਹੱਥ ਫੜਦੇ ਹਾਂ ਆਪਾਂ, ਕਿੰਨੀ ਕੁ ਖੁਸ਼ੀ ਹੁੰਦੀ ਹੈ ਤੁਹਾਨੂੰ? ਔਰ ਖਾਸ ਤੌਰ ਤੇ ਮੈਂ ਲਾਸਟ ਖਬਰ ਦੀ ਗੱਲ ਕਰਾਂ ਤਾਂ ਗੁਰਜੀਤ ਸਿੰਘ ਔਜਲਾ ਦਾ ਬੜਾ ਵੱਡਾ ਰੋਲ ਉਹ 'ਚ ਨਜ਼ਰ ਆਇਆ ਸੀਗਾ। ਇੱਥੇ ਕੀ ਕੁਲਬੀਰ ਸਿੰਘ ਜੀਰਾ ਨਾਲ ਵੀ ਗੱਲਬਾਤ ਕਰੋਗੇ? ਤੁਹਾਡੇ ਉਹ ਵੀ ਚੰਗੇ ਦੋਸਤ ਨੇ।
ਭਾਜੀ ਗੱਲ ਕਰ ਲਾਂਗੇ ਜਿਹਦੇ ਨਾਲ ਲੋੜ ਆ। ਵੇਖੋ, ਕਿਸੇ ਨਾਲ ਵੀ ਗੱਲ ਜਦੋਂ ਕਰੀਦੀ ਆ ਤੇ ਜਿੰਨੀ ਕੁ ਜ਼ਰੂਰਤ ਹੁੰਦੀ ਹਰ ਬੰਦਾ ਹੀ ਖਲੋ ਜਾਂਦਾ। ਚੰਗਾ ਹਰ ਬੰਦਾ, ਕੋਈ ਨਹੀਂ ਮਾੜਾ।
ਅਸੀਂ ਕਿਸੇ ਵੇਲੇ ਸੋਚ ਲੈਂਦੇ ਵੀ ਇਨਸਾਨ ਉਹ ਮਾੜਾ ਵੀ ਮਾੜਾ, ਪਰ ਹਰ ਬੰਦਾ ਚੰਗਾ। ਮੇਰੀ ਤੇ ਇੱਕੋ ਸੋਚ ਆ, ਮੈਂ ਤੇ ਇੱਕ ਮਹੀਨੇ ਬਾਅਦ ਨਾ ਦਸਵੇਂ ਪਾਤਸ਼ਾਹ ਦੇ ਘਰ ਜਾਂਦਾ ਨਾ ਤੇ ਇਦਾਂ ਝੋਲੀ ਕਰਕੇ ਲੈ ਕੇ ਜਾਂਦਾ ਅਨੰਦਪੁਰ ਸਾਹਿਬ ਤੇ ਉਹਨੂੰ ਭਰ ਕੇ ਲੈ ਆਉਣਾ, ਫਿਰ ਖੁਸ਼ੀਆਂ ਨਾਲ ਵੰਡ ਦੇਣਾ। ਜਦੋਂ ਮੈਨੂੰ ਲੱਗਦਾ ਖਾਲੀ ਹੋਣ ਲੱਗੀ, ਫਿਰ ਉਹਦੇ ਘਰ ਚੱਲ ਜਾਣਾ। ਮੇਰੇ ਲਈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਵੱਡਾ ਘਰ ਕੋਈ ਨਹੀਂ। ਮੈਂ ਤੇ ਉਹਨਾਂ ਦੇ ਦਰ ਦਾ ਬੱਚਾ ਵਾਂ, ਉਹਨਾਂ ਦੇ ਦਰ ਤੇ ਜਾ ਕੇ ਮੰਗ ਕੇ ਲਿਆਉਣਾ ਤੇ ਵੰਡ ਦੇਣਾ ਜਿੰਨੀ ਕੁ ਮੇਰੀ ਔਕਾਤ ਆ। ਪਰ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਗਾਂਹ ਇਹ ਸੇਵਾ ਨਾ, ਤੁਸੀਂ ਕੀ ਕਿਹਾ ਵੀ ਖੁਸ਼ੀ, ਖੁਸ਼ੀ ਮੁੱਲ ਨਹੀਂ ਖਰੀਦ ਸਕਦੇ ਤੁਸੀਂ, ਉਹ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕਦੀ। ਜਦੋਂ ਸਿਕੰਦਰ ਗਿਆ ਸੀ, ਉਹਨੇ ਹੱਥ ਖਾਲੀ ਕਰਤੇ ਸੀ, ਕਹਿੰਦਾ ਵੇਖ ਲਓ ਮੇਰੀ ਫੌਜ ਵੀ ਆ, ਮੇਰੇ ਕੋਲ ਵੈਦ ਵੀ ਆ, ਸਾਰਾ ਕੁਝ ਆ, ਕਿਸੇ ਚੀਜ਼ ਦੀ ਨਹੀਂ, ਪਰ ਮੈਂ ਖਾਲੀ ਹੱਥ ਆਇਆ, ਖਾਲੀ ਹੱਥ ਹੀ ਚੱਲਿਆ। ਇਸ ਕਰਕੇ ਖਾਲੀ ਹੱਥ ਹੀ ਜਾਣਾ ਵਾ। ਇਹ ਖੁਸ਼ੀਆਂ, ਦੁਆਵਾਂ, ਅਸੀਸਾਂ ਜਿਹੜੀਆਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਜੋ ਸਿਖਾਇਆ, ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਰਹੇ ਹਾਂ ਔਰ ਪ੍ਰਮਾਤਮਾ ਸਾਨੂੰ ਜਿਵੇਂ ਜਿਵੇਂ ਅੱਗੇ ਲੈ ਕੇ ਜਾ ਰਿਹਾ, ਜਿਵੇਂ ਜਿਵੇਂ ਸਾਨੂੰ ਸੋਝੀ ਪਾਉਂਦਾ, ਅਸੀਂ ਤੁਰੇ ਜਾਂਦੇ ਹਾਂ ਔਰ ਸਤਿਗੁਰ ਨੇ ਆਪ ਹੀ ਕਾਰਜ ਜਿਹੜੇ ਆ ਉਹ ਸਵਾਰ ਦੇਣੇ ਆ।
ਮਨ 'ਚ ਕੀ ਆਇਆ ਸੀਗਾ ਜਦੋਂ ਪਹਿਲੋਂ ਵੀਡੀਓ ਵੇਖੀ ਸੀਗੀ, ਦਿਮਾਗ 'ਚ ਕੀ ਚੱਲ ਰਿਹਾ ਸੀ ਉਸ ਵਕਤ?
ਮੈਂ ਭਾਜੀ ਕਦੀ ਵੀ ਜਦੋਂ ਕਿਤੇ ਤੁਰਿਆ, ਮੈਂ ਕਦੀ ਨਹੀਂ, ਮਤਲਬ ਦਿਮਾਗ ਤੋਂ ਤੇ ਸੋਚਿਆ ਹੀ ਨਹੀਂ, ਮਨ ਤੋਂ ਹੀ ਸੋਚਿਆ। ਤੇ ਜਿੱਥੇ ਵੀ ਬੁਲਾਉਂਦਾ ਸਤਿਗੁਰ ਆਪ ਹੀ, ਮੇਰੇ ਪੱਲੇ ਇੰਨੀ ਔਕਾਤ ਮੇਰੀ ਨਹੀਂ ਹੈਗੀ ਮੈਂ ਕਿਸੇ ਦੀ ਮਦਦ ਕਰ ਸਕਾਂ। ਮੈਂ ਤੇ ਉਹ ਸੱਚੇ ਪਾਤਸ਼ਾਹ ਦੇ ਆਸਰੇ ਤੁਰ ਪੈਣਾ, ਉਹ ਕਰਨ ਵਾਲਾ ਕਰਾਉਣ ਵਾਲਾ ਆਪ ਹੀ ਆ। ਪਰ ਇੱਕ ਗੱਲ ਜ਼ਰੂਰ ਮੈਨੂੰ ਸਿੱਖਣ ਨੂੰ ਬੜਾ ਕੁਝ ਮਿਲਦਾ ਜੇ ਇੱਥੋਂ। ਹੁਣ ਮੈਂ ਨਾ, ਮੇਰੇ ਕੁਝ ਦੋਸਤ ਨੇ ਅਰਬਾਂ ਖਰਬਾਂ ਪਤੀ, ਜਿਨ੍ਹਾਂ ਦੇ ਬਹੁਤ ਜ਼ਿਆਦਾ ਕੰਮ ਨੇ ਔਰ ਬਹੁਤ ਵੱਡੇ ਵੱਡੇ, ਮਤਲਬ ਉਹਨਾਂ ਦੇ ਨਾ ਗੱਲਾਂ ਜਦੋਂ ਕਿਤੇ ਸੁਣੀ ਦੀਆਂ ਨੇ ਤੇ ਉਹ ਅਸਮਾਨ ਖਰੀਦ ਲੈਂਦੇ ਗੱਲਾਂ ਬਾਤਾਂ 'ਚ, ਤੇ ਦਿਲ ਉਹਨਾਂ ਦੇ ਇੰਨੇ ਇੰਨੇ ਛੋਟੇ ਛੋਟੇ, ਪਤਾ ਨਹੀਂ ਪੈਸੇ ਉਹਨਾਂ ਨਾਲ ਹੀ ਲੈ ਕੇ ਜਾਣੇ ਹੁੰਦੇ ਜਿੱਦਾਂ। ਤੇ ਜਦੋਂ ਮੈਂ ਮਿਲੂੰਗਾ ਉਦੋਂ ਬੜੀ ਮੇਰੀ ਸ਼ਲਾਘਾ ਕਰਨਗੇ, ਤੇ ਜਦੋਂ ਮੈਂ ਕਿਹਾ ਵੀ ਆਓ ਵੀ ਆਹ ਲੋੜ ਆ, ਤੇ ਦਿਲ ਹੀ ਛੋਟੇ ਕਰ ਜਾਂਦੇ ਆ, ਭਾਜੀ ਅਸੀਂ ਬਾਹਰ ਆ ਤੇ ਅਸੀਂ ਕਿਤੇ ਆ। ਤੇ ਮੈਨੂੰ ਬੜੀ ਖੁਸ਼ੀ ਮਿਲਦੀ ਵੀ ਪ੍ਰਮਾਤਮਾ ਨੇ ਪੈਸੇ ਦਿੱਤੇ, ਉਹ ਕਿਸੇ ਕੰਮ ਨਹੀਂ ਆ। ਫਜ਼ੂਲ ਦੀਆਂ ਪਾਰਟੀਆਂ 'ਚ ਖਰਚ ਲੈਣੇ ਆ, ਫਜ਼ੂਲ ਕਿਤੇ ਜਾਣਾ ਘੁੰਮਣ ਉੱਥੇ ਖਰਚ ਲੈਣੇ, ਕਿਸੇ ਨੇ ਵਗਾਰ ਪਾਤੀ ਉੱਥੇ ਖਰਚ ਲੈਣੇ, ਰੈਲੀਆਂ 'ਚ ਖਰਚ ਲੈਣੇ, ਪਰ ਇੱਥੇ ਕੀ ਆ? ਕਿਸੇ ਦੀ ਮਦਦ ਕਰੋ, ਉਹ ਪਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਵਾ ਤੁਹਾਨੂੰ ਖੁਸ਼ੀਆਂ ਮਿਲਣਗੀਆਂ, ਦੁਆਵਾਂ ਮਿਲਣਗੀਆਂ। ਇਹ ਖੁਸ਼ੀਆਂ ਜਿਹੜੀਆਂ ਵਾ, ਇਹੀ ਅਸਲ ਖੁਸ਼ੀਆਂ ਨੇ। ਸਵਰਗ ਨਰਕ ਹੋਰ ਕੀ ਆ? ਇਹੀ ਸਵਰਗ ਆ। ਤੇ ਉਹ ਨਰਕ ਆ ਜਿਹੜਾ ਆਪਾਂ ਰਾਤ ਨੂੰ ਗੋਲੀਆਂ ਖਾ ਕੇ ਸੌਂਦੇ ਆ ਨਾ, ਸੁੱਖ ਦੀ ਨੀਂਦ ਆਉਂਦੀ। ਮੈਂ ਤਾਂ ਰੋਜ਼ ਇੱਕ ਕੰਮ ਕਰਕੇ ਜਾਂਦਾ, ਮੈਨੂੰ ਤਾਂ ਹੀ ਨੀਂਦ ਆਉਂਦੀ ਆ। ਤੇ ਅੱਜ ਕੱਲ੍ਹ ਤੇ ਮੀਡੀਆ ਹੀ ਮਤਲਬ ਜਿਹੜਾ ਨਾ ਸਾਡੇ, ਮੇਰੇ ਕੋਲ ਤੇ ਜਿੰਨੀਆਂ ਦੁਆਵਾਂ ਉਨੀਆਂ ਹੀ ਥੋੜ੍ਹੀਆਂ। ਮੀਡੀਆ ਵਾਲੇ ਵੀਰ ਜਿਹੜੇ ਆ ਉਹ ਖੁਦ ਪਹੁੰਚ ਜਾਂਦੇ ਆ, ਇਹ ਬੜਾ ਵਧੀਆ ਕੰਮ ਆ। ਠੀਕ ਹੈ, ਕੋਈ ਇੱਕ ਦੋ ਗਲਤ ਹੁੰਦੇ ਆ, ਉਹ ਕਰ ਦਿੰਦੇ ਆ ਮੀਡੀਆ ਦਾ ਤੇ ਉਹ ਸਮਾਜ ਸੇਵੀਆਂ ਦਾ ਨਜਾਇਜ਼ ਫਾਇਦਾ, ਪਰ ਨਹੀਂ, ਪਰ ਮੀਡੀਆ ਜਿਹੜਾ ਵਾ ਉਹ ਬਹੁਤ ਵਧੀਆ ਅਹਿਮ ਰੋਲ ਅਦਾ ਕਰ ਰਿਹਾ ਸਾਡਾ।
ਤੁਸੀਂ ਕੀ ਕੀ ਲੈ ਕੇ ਆਏ ਹੋ ਅੱਜ?
ਮੈਂ ਭਾਜੀ ਬੱਚੀ ਦੇ ਕੱਪੜੇ, ਉਹਨਾਂ ਦੇ ਮਾਤਾ ਪਿਤਾ ਦੇ ਕੱਪੜੇ, ਔਰ ਜਿਹੜਾ ਇਹਨਾਂ ਨੇ ਮਠਿਆਈ ਦਾ ਸਮਾਨ ਮੈਨੂੰ ਕਿਹਾ ਸੀ 25 ਬੰਦਿਆਂ ਦਾ, ਮੈਂ 100 ਦਾ ਲਿਆ ਤਾ। ਹੋਰ ਵੀ ਜਿੱਥੇ ਲੋੜ ਕਹਿਣਗੇ ਮੈਂ ਹਾਜ਼ਰ ਹਾਂ, ਜਿੰਨੇ ਜੋਗਾ ਹੈਗਾ ਮੈਂ ਹਾਜ਼ਰ ਹਾਂ। ਇਹ ਮੇਰੇ ਆਖਰੀ ਸਾਹਾਂ ਤੱਕ ਜਿਹੜੇ ਆ ਸਵਾਸ ਇਦਾਂ ਹੀ ਸੇਵਾ 'ਚ ਹੀ ਲੱਗੇ ਰਹਿਣੇ ਆ, ਕਿਉਂਕਿ ਸਾਡੇ ਸਤਿਗੁਰ ਨੇ ਜਿੱਦਾਂ ਦੇ ਸਾਨੂੰ ਬਣਾਇਆ ਵਾ ਉਦਾਂ ਦੇ ਹੀ ਆ ਅਸੀਂ। ਤੇ ਇਹਦੇ 'ਚ ਹੀ ਖੁਸ਼ੀ ਆ ਮੇਰੇ ਲਈ, ਤੇ ਇਹੀ ਸੰਤੁਸ਼ਟੀ ਆ ਜਦੋਂ ਕਿਸੇ ਦੀ ਮਦਦ ਕਰਦਾ ਮੈਨੂੰ ਬੜੀ ਖੁਸ਼ੀ ਮਿਲਦੀ ਆ। ਕਿਸੇ ਵੇਲੇ ਐਂ ਕਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ, ਕਿਸੇ ਦਾ ਮਨ ਨਹੀਂ ਕਰਦਾ ਇਦਾਂ ਕਰਨ ਨੂੰ, ਪਰ ਉਹ ਕਿਸੇ ਵੇਲੇ ਹਾਲਾਤ ਆ ਜਿਹੜੇ ਬਣਾ ਦਿੰਦੇ। ਵਾਹਿਗੁਰੂ ਕਿਸੇ ਦੇ ਹਾਲਾਤ ਨਾ ਇਦਾਂ ਦੇ ਬਣਾਵੇ। ਫਿਰ ਯਾਦ ਆਉਂਦੀ ਸ਼ੇਰੇ ਪੰਜਾਬ ਦੇ ਰਾਜ ਦੀ, ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਵਾਰਸ ਆ, ਕਿਤੇ ਨਾ ਕਿਤੇ ਤੇ ਜਿਉਂਦੇ ਹੀ ਆ ਨਾ ਫਿਰ ਉਹ। ਇਸ ਕਰਕੇ ਸਿੱਖ ਕੌਮ ਬੜੀ ਜੁਝਾਰੂ ਕੌਮ ਹੈ, ਉਸੇ ਵੇਲੇ ਖਲੋ ਜਾਂਦੀ, ਚੜ੍ਹਦੀ ਕਲਾ ਵਾਲੇ ਲੋਕ ਆ। ਔਰ ਇਹ ਵੀ ਚੜ੍ਹਦੀ ਕਲਾ ਵਾਲੇ ਆ ਜਿਹੜੇ ਵਿਚਾਰੇ ਰੱਬ ਦੇ ਭਾਣੇ 'ਚ ਬੈਠੇ ਆ, ਸਤਿਗੁਰ ਦੇ ਭਾਣੇ 'ਚ। ਤੇ ਤੁਸੀਂ ਵੇਖ ਲਿਓ, ਇਹਨਾਂ ਦੀਆਂ ਦੁਆਵਾਂ ਨੇ ਸਾਨੂੰ ਵੀ ਕਿਤੇ ਨਾ ਕਿਤੇ ਪਹੁੰਚਾ ਦੇਣਾ, ਤੁਹਾਨੂੰ ਵੀ, ਤੇ ਤੁਹਾਡੀ ਵੀ ਇੱਕ ਨਿੱਕੀ ਜਿਹੀ ਸੇਵਾ ਨੇ ਇਹਨਾਂ ਦਾ ਇਲਾਜ ਵੀ ਕਰਾ ਦੇਣਾ ਤੇ ਪਰਿਵਾਰ ਨੂੰ ਖੁਸ਼ੀਆਂ ਖੇੜੇ ਵੀ ਦੇ ਦੇਣੇ ਆ। ਤੇ ਇਹ ਸਤਿਗੁਰ ਕਿਰਪਾ ਕਰੇ। ਬਹੁਤ ਜ਼ਰੂਰੀ ਆ ਭਰਾਓ, ਜਿਹੜੇ NRI ਵੀਰ ਆ, ਮੇਰੇ ਵੀਰ, ਤੁਸੀਂ ਖੁਦ ਇਸ ਪਰਿਵਾਰ ਤੱਕ ਪਹੁੰਚ ਕਰੋ। ਮੈਂ ਨਹੀਂ ਕਹਿੰਦਾ ਸਾਨੂੰ ਜਾਂ ਕਿਸੇ ਦੀ ਮਦਦ, ਤੁਸੀਂ ਖੁਦ ਭਾਈ ਆਇਆ ਕਰੋ। ਜਿਹੜਾ ਅਸੀਂ ਗੁਰੂ ਘਰਾਂ 'ਚ ਸੋਨਾ ਲਾਉਨੇ, ਪੱਥਰ ਲਾਉਨੇ, ਬਹੁਤ ਲੱਗੇ ਆ, ਬਹੁਤ ਲੰਗਰ ਵਰਤਾਲੇ ਆ, ਆਪਣੇ ਲੋਕਾਂ ਦੀ ਸਾਰ ਲਈਏ। ਮੈਂ ਖਾਲਸਾ ਏਡ ਨੂੰ ਵੀ ਕਹੂੰਗਾ ਔਰ SP Oberoi ਜਿਹੜੇ ਉਹਨਾਂ ਨੂੰ ਵੀ ਕਹੂੰਗਾ ਵੀ ਉਹਨਾਂ ਪਰਿਵਾਰਾਂ ਤੱਕ ਜਿਹੜਾ ਜ਼ਰੂਰ ਪਹੁੰਚੋ, ਕਿਉਂਕਿ ਅਸੀਂ ਜਦੋਂ ਦੂਜਿਆਂ ਦੇਸ਼ਾਂ 'ਚ ਲੰਗਰ ਲਾਉਂਦੇ ਆ ਨਾ, ਤੇ ਉਹ ਸਾਨੂੰ ਬੜੀ ਤਕਲੀਫ ਹੁੰਦੀ ਵੀ ਭਾਈ ਤੁਸੀਂ ਆਪਣਿਆਂ ਦੀ ਸਾਰ ਤੇ ਲੈਂਦੇ ਨਹੀਂ, ਬਾਹਰ ਜਾ ਕੇ ਕੀ ਕਰਦੇ ਜੇ? ਆਪਣਿਆਂ ਦੀ ਸਾਰ ਲਓ, ਆਪਣੇ ਪੰਜਾਬ 'ਚ ਲੋੜ ਆ। ਐਸੀਆਂ ਬਹੁਤ ਸਾਰੀਆਂ ਧੀਆਂ ਵਾਂ ਤੇ ਮੇਰੇ ਤੇ ਸੱਚੇ ਪਾਤਸ਼ਾਹ ਕਿਤੇ ਅਰਦਾਸ ਸੁਣਦਾ ਹੋਵੇ ਤੇ ਮੇਰੇ ਕੋਲੋਂ ਤੇ 100-100, 200-200 ਵਿਆਹਾਂ ਦੀ ਸੇਵਾ ਲਵੇ। ਮੈਂ ਤੇ ਜਿੱਦਣ ਕਿਸੇ ਜਗ੍ਹਾ ਤੇ ਪਹੁੰਚਿਆ ਤੇ ਮੈਂ ਇਹ ਕੰਮ ਜ਼ਰੂਰ ਕਰਨੇ ਆ, ਆਪਣਾ ਜ਼ਿੰਦਗੀ ਦੀ ਪੂੰਜੀ ਜਿਹੜੀ ਇਹ ਸਾਰੀ ਇਸ ਕੰਮ 'ਚ ਹੀ ਲਾਉਣੀ ਹੈ।
ਬਿਲਕੁਲ, ਪੂੰਜੀ ਜਿਹੜੀ ਹੈ ਇਸ ਕੰਮ ਚ ਲਾਉਣ ਦੀ ਜਿਹੜੀ ਗੱਲ ਸੋਨੂੰ ਜੰਡਿਆਲਾ ਹੋਣਾਂ ਵੱਲੋਂ ਕੀਤੀ ਜਾ ਰਹੀ। ਦੂਸਰੇ ਪਾਸੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਜਦੋਂ ਵੀ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ ਤੇ ਘਰ 'ਚ ਰੌਣਕਾਂ ਕੁਝ ਹੋਰ ਨਜ਼ਰ ਆਉਂਦੀਆਂ ਨੇ, ਲੇਕਿਨ ਇਸ ਘਰ ਦੇ ਵਿੱਚ ਹਾਲਾਤ ਕੁਝ ਹੋਰ ਨਜ਼ਰ ਆ ਰਹੇ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਭਾਈ।
ਕਦੋਂ ਦੀ ਲੱਗੀ ਹੈ ਸੱਟ ਤੁਹਾਨੂੰ?
ਇਹ ਭਾਈ 8 ਸਾਲ ਹੋ ਗਏ।
8 ਸਾਲ ਹੋ ਗਏ। ਕੀ ਕਰਦੇ ਸੀ ਤੁਸੀਂ?
ਮੈਂ ਭਾਈ ਲੱਕੜ ਦਾ ਵਪਾਰ ਕਰਦਾ ਸੀ।
ਅੱਛਾ ਜੀ।
ਵਧੀਆ ਕੰਮਕਾਰ ਚੱਲਦਾ ਸੀ ਮੇਰਾ, ਪਰਿਵਾਰ ਮੈਂ ਆਪਦਾ ਵਧੀਆ ਪਾਲ ਲੈਂਦਾ। ਤੇ 8 ਸਾਲ ਹੋ ਗਏ ਮੈਂ ਸਪੈਦੇ ਤੇ ਚੜ੍ਹਿਆ ਹਾਂ ਰੱਸਾ ਪਾਉਣ, ਉੱਤੋਂ ਮੇਰੇ ਹੱਥ ਛੁੱਟ ਗਏ, ਥੱਲੇ ਲੱਕੜਾਂ ਪਈਆਂ ਸੀ, ਉਹਨਾਂ ਦੇ ਉੱਤੇ ਆਣ ਕੇ ਲੱਕ ਵੱਜਾ ਮੇਰਾ, ਰੀੜ੍ਹ ਦੀ ਹੱਡੀ ਦੇ ਵਿੱਚ ਤੇੜ ਆ ਗਈ ਤੇ ਜਿਹੜਾ ਲੱਤਾਂ ਨੂੰ ਸਰਕਲ ਦਿੰਦਾ ਮਣਕਾ, ਉਹ ਪਾੜ ਗਿਆ ਵੀਰ ਜੀ।
ਅੱਛਾ।
ਤੇ ਮੈਂ 7 ਸਾਲ ਮੰਜੇ ਤੇ ਹੀ ਰਿਹਾ, ਲੱਕੜ ਦੇ ਮੰਜੇ ਤੇ ਲੰਮੇ ਦਾ ਲੰਮਾ ਹੀ ਪਿਆ ਰਿਹਾ। 7 ਸਾਲਾਂ ਬਾਅਦ ਉੱਠਿਆ ਮੈਂ। ਹੁਣ ਮੈਂ ਇੱਕ ਸਾਲ ਕੁ ਹੋ ਗਿਆ ਡੰਡੇ ਨਾਲ ਤੁਰਿਆ ਤੁਰਿਆ ਫਿਰਦਾ, ਅੰਦਰ ਬਾਹਰ ਚੱਲ ਜਾਣਾ, ਮਤਲਬ ਬਾਹਰ ਉੱਦਾਂ ਨਹੀਂ ਜਿੱਦਾਂ ਮਤਲਬ ਆਮ ਬੰਦਾ ਤੁਰਿਆ ਫਿਰਦਾ, ਉਹ ਗੱਲ ਨਹੀਂ।
ਤੇ ਹੁਣ ਤੁਸੀਂ ਕਿਰਾਏ ਤੇ ਹੋ ਇੱਥੇ ਜਿਹੜੇ ਘਰ 'ਚ?
ਹਾਂਜੀ ਵੀਰ ਜੀ, ਮੈਂ ਕਿਰਾਏ ਤੇ ਆ। ਮੇਰੇ ਕੋਲ ਮਕਾਨ ਸੀ, ਉਹ ਮੈਂ ਬਣਾਇਆ ਸੀ ਆਪਣਾ, ਉਹ ਵੇਚ ਕੱਤਿਆ ਵੀਰ ਜੀ।
ਕਿਉਂ ਵੇਚਿਆ ਕਿਉਂ ਸੀ?
ਵੀਰ ਜੀ, ਆ ਇਲਾਜ ਕਰਾਉਣ ਵਾਸਤੇ ਵੇਚ ਕੱਤਿਆ।
ਅੱਛਾ।
ਕਿਉਂਕਿ ਕੋਈ ਕੰਮ ਨਹੀਂ ਸੀ, ਬੱਚੇ ਨਾ ਕਰਦੇ, ਕੋਈ ਨਹੀਂ ਕਰਦੇ, ਮੈਂ ਹੀ ਉਹ ਇਕੱਲਾ ਕਰਦਾ ਹਾਂ ਕੰਮ। ਤੇ ਉਹ ਮੇਰੇ ਕੋਲ ਮਕਾਨ ਸੀ ਤੇ ਉਹ ਮੈਂ ਵੇਚ ਕੱਤਿਆ ਵੀਰ ਜੀ, ਵੀ ਇਲਾਜ ਹੋ ਜਾਊਗਾ, ਜੇ ਮੈਂ ਆ ਤੇ ਫਿਰ ਬਣ ਜਾਊਗਾ। ਬਟ ਇਹੋ ਜਿਹੇ ਵੀ ਮਤਲਬ ਹਾਲਾਤ ਹੀ ਨਹੀਂ ਮੁੜ ਕੇ ਆਏ ਵੀ ਮੇਰਾ ਇਲਾਜ ਹੀ ਨਹੀਂ ਹੋਇਆ ਨਾ, ਪੈਸੇ ਬੜੇ ਜ਼ਿਆਦੇ ਮੰਗੇ, 7 ਲੱਖ ਰੁਪਈਆ ਵੀਰ ਜੀ ਮੰਗਿਆ ਉਹਨਾਂ।
ਅੱਛਾ।
ਮਣਕਾ ਕੱਢ ਕੇ ਆਂਦੇ ਨਵਾਂ ਮਣਕਾ ਰੱਖਾਂਗੇ ਤੇ ਗਰੰਟੀ ਕੋਈ ਨਹੀਂ ਦਿੰਦੀ। ਤੇ ਵੀਰ ਜੀ ਉਹ ਫਿਰ ਸਹਿਜੇ ਸਹਿਜੇ ਫਿਰ ਅਸੀਂ ਭੋਰ ਭੋਰ ਕੇ ਇਲਾਜ ਕਰਾਇਆ ਤੇ 7 ਸਾਲਾਂ ਬਾਅਦ ਮੈਂ ਚੱਲ ਪਿਆ, ਮਤਲਬ ਵੀ ਉਹੋ ਜਿਹੀ ਗੱਲਬਾਤ ਨਹੀਂ ਹੁੰਦੀ, ਯਾਨੀ ਕਿ ਕੰਮ ਨਹੀਂ ਵੀਰ ਜੀ, ਪੈਪਸੀ ਪਾਣੀ ਦੀ ਵੀ ਲੈ ਕੇ ਮੈਂ ਤੁਰ ਨਹੀਂ ਸਕਦਾ।
ਕੰਮ ਨਹੀਂ ਹੁੰਦਾ ਜੀ। ਅਸੀਂ ਸੁਣਿਆ ਸੀਗਾ ਕਿ ਕੋਈ ਕਿਰਾਇਆ ਕਰੂਇਆ ਵੀ ਤੁਹਾਡਾ ਦੇਣ ਵਾਲਾ ਕਾਫੀ ਚਿਰ।
ਕਿਰਾਇਆ ਵੀਰ ਜੀ ਦੇਣ ਵਾਲਾ, 6 ਮਹੀਨਿਆਂ ਦਾ ਕਿਰਾਇਆ ਜੁੜ ਗਿਆ ਵੀਰ ਜੀ। ਕੰਮ ਬੰਦ ਹੋਇਆ, ਹੁਣ ਇਹ ਇਹਨਾਂ ਦੀ ਮੰਮੀ ਇਕੱਲੀ ਕੰਮ ਕਰਦੀ ਹੈ ਤੇ ਉਹ ਵੀ ਹੁਣ ਮਤਲਬ ਕੁੜੀ ਦਾ ਵਿਆਹ ਧਰਿਆ ਉੱਤੋਂ, ਤੇ ਕਿਰਾਇਆ ਵੀਰ ਜੀ 6 ਮਹੀਨਿਆਂ ਦਾ ਦੇਣ ਵਾਲਾ ਜੇ ਵੀਰ ਜੀ।
ਅਕਸਰ ਹੀ ਬਾਪ ਦਾ ਪਿਆਰ ਧੀ ਨਾਲ ਬੜਾ ਹੁੰਦਾ ਹੈ। ਜਦੋਂ ਧੀ ਜੰਮਦੀ ਹੈ ਤੇ ਪਿਓ ਕਹਿੰਦਾ ਹੈ ਕਿ ਮੇਰੇ ਘਰ ਰਾਣੀ ਜੰਮੀ ਹੈ, ਤੇ ਜਦੋਂ ਤੋਰੂੰਗਾ ਉਦੋਂ ਵੀ ਰਾਣੀ ਬਣ ਕੇ ਤੋਰੂੰਗਾ। ਕਦੀ ਲੱਗਾ ਸੀਗਾ ਕਿ ਆਹ ਸਮਾਂ ਆਏਗਾ ਕਿ ਅੱਜ ਲੋਕਾਂ ਕੋਲ ਮੰਗਣ ਦੀ ਲੋੜ ਪੈ ਜਾਏਗੀ ਜਾਂ ਲੋਕਾਂ ਨੂੰ ਸੇਵਾ ਕਰਨ ਦੇ ਲਈ ਕਹਿਣਾ ਪਊਗਾ? ਕਦੀ ਸੋਚਿਆ ਸੀ ਜ਼ਿੰਦਗੀ ਦੇ ਵਿੱਚ?
ਵੀਰ ਜੀ ਨਹੀਂ, ਇਹੋ ਜਿਹਾ ਕਦੀ ਨਹੀਂ ਸੋਚਿਆ। ਮੈਂ ਆਪ ਸੇਵਾ ਕਰਦਾ ਰਿਹਾ, ਪੀਰਾਂ ਦਾ ਦਰਬਾਰ ਮੇਰੇ ਕੋਲੇ, ਮੈਂ ਆਪ ਲੰਗਰ ਲਾਉਂਦਾ ਰਿਹਾ ਖੁਦ ਪਹਿਲਾਂ ਵੀਰ ਜੀ, ਪਰ ਇਹੋ ਜਿਹਾ ਕਦੀ ਨਹੀਂ ਸੋਚਿਆ ਵੀ ਮੇਰੇ ਤੇ ਇਹੋ ਜਿਹੇ ਹਾਲਾਤ ਆਉਣਗੇ, ਮੈਂ ਕਿਰਾਏ ਤੇ ਰਹੂੰਗਾ ਜਾਂ ਮੈਂ ਇੱਦਾਂ ਵੀਡੀਓ ਪਾਊਂਗਾ ਫਿਰ ਮੇਰੀ ਕਦੀ ਨਹੀਂ ਵੀਰ ਜੀ ਇਹੋ ਜਿਹਾ ਸੋਚਿਆ।
ਠੀਕ।
ਮਹਾਰਾਜ ਨੇ ਬੜਾ ਕੁਛ ਦਿੱਤਾ ਸੀ, ਬੱਚੇ ਪੜ੍ਹਦੇ ਸੀ ਸਾਰੇ ਸਕੂਲੇ ਵਧੀਆ ਜਾਂਦੇ, ਆਪਦੀ ਨੀਂਦੇ ਉੱਠਦੇ ਹਾਂ, ਆਪਦੀ ਸੌਂਦੇ ਹਾਂ। ਤੇ ਸੱਟ ਲੱਗਣ ਕਾਰਨ ਵੀਰ ਜੀ ਇੰਨੀ ਗਰੀਬੀ ਆ ਗਈ, ਮੁੜ ਕੇ ਗਰੀਬੀ ਨੇ।
ਘਰ 'ਚ ਹੋਰ ਕੌਣ ਕੌਣ ਨੇ ਤੁਹਾਡੇ?
ਵੀਰ ਜੀ ਮੈਂ ਇਕੱਲਾ ਹੀ ਆ, ਇੱਕ ਮੇ ਕਾ ਪਰਿਵਾਰ ਆ ਬਸ, ਮੰਮੀ ਡੈਡੀ ਆ, ਉਹ ਵੀ ਬਜ਼ੁਰਗ ਆ।
ਅੱਛਾ। ਹੁਣ ਮਦਦ ਹੁੰਦੀ ਹੈ ਥੋੜੀ ਥੋੜੀ, ਦਿਲ ਨੂੰ ਤਸੱਲੀ ਹੁੰਦੀ ਕਿ ਚਲੋ ਜਿੱਦਾਂ ਸੋਚਿਆ ਸੀ ਮਾੜਾ ਮੋਟਾ ਉਦਾਂ ਦਾ ਵਿਆਹ ਤੇ ਹੋਏਗਾ।
ਹਾਂਜੀ ਵੀਰ ਜੀ, ਹੁਣ ਪੰਜਾਬੀ ਭਰਾਵਾਂ ਨੇ ਬੜਾ ਸਾਥ ਦੇਣ ਦਾ ਹੈ ਵੀਰ ਜੀ, ਹੁਣ ਮਦਦ ਆਈ ਆ। ਪਹਿਲਾਂ ਵੀਰ ਜੀ ਕੁਛ ਨਹੀਂ, ਅੱਜ ਸ਼ੁਰੂਆਤ ਹੋ ਗਈ ਆ। ਕੱਲ੍ਹ ਨੂੰ ਵੀਰ ਜੀ ਮੇਲ ਆ ਤੇ ਪਰਸੋਂ ਬਰਾਤ ਆ, ਦਿਨ ਵੀ ਇੱਕੋ ਹੀ ਆ ਵੀਰ ਜੀ, ਜਾਂ ਸਵੇਰ ਦਾ ਦਿਨ ਆ ਵੀਰ ਜੀ, ਦੋਵੇਂ ਦਿਨ ਆ ਵੀਰ ਜੀ, ਇੱਕ ਅੱਜ ਦਾ ਤੇ ਕੱਲ੍ਹ ਦਾ, ਪਰਸੋਂ ਦੇ ਬਰਾਤ ਆ। ਤੇ ਵੀਰ ਜੀ ਬਾਅਦ ਚ ਤੁਹਾਨੂੰ ਪਤਾ ਹੀ ਆ, ਕੋਈ ਮਦਦ ਕਰੇ ਨਾ ਕਰੇ, ਆਪਾਂ ਕਿਸੇ ਨੂੰ ਕਹਿ ਤੇ ਸਕਦੇ ਨਹੀਂ ਆ। ਸਿਰਫ ਇੱਕ ਬੇਨਤੀ ਆ ਪੰਜਾਬੀ ਭਰਾਵਾਂ ਨੂੰ, ਬਾਬਾ ਦੀਪ ਸਿੰਘ ਇਹਨਾਂ ਦੀ ਚੜ੍ਹਦੀ ਕਲਾ ਹੀ ਰੱਖੇ।
ਬਿਲਕੁਲ, ਉਹ ਬੇਟੀ ਦੀ ਮੰਮੀ ਵੀ ਨਾਲ ਮਾਤਾ ਜੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ। ਬੇਸ਼ੱਕ ਅੱਖਾਂ ਭਰ ਰਹੇ ਸਨ ਉਹ। ਵੈਸੇ ਹੁਣ ਅੱਖਾਂ ਭਰਨ ਦਾ ਸਮਾਂ ਨਹੀਂ ਰਹਿ ਗਿਆ, ਹੁਣ ਤੇ ਧੀ ਦਾ ਕਾਰਜ ਆ ਗਿਆ ਹੈ, ਕੋਈ ਗੱਲ ਨਹੀਂ। ਲੋਕ ਵੀ ਜਿਹੜੇ ਨੇ ਉਹ ਵੀ ਕਾਫੀ ਸੇਵਾ ਕਰ ਰਹੇ ਨੇ। ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ? ਪਹਿਲੋਂ ਵੀ ਅੱਖਾਂ ਤੁਹਾਡੀਆਂ ਨਮ ਸਨ, ਹੁਣ ਕਿਸ ਤਰ੍ਹਾਂ ਦਾ ਘਰ 'ਚ ਲੱਗਦਾ ਪਿਆ ਕਿ ਹੁਣ ਧੀ ਦਾ ਵਿਆਹ ਹੋ ਜਾਏਗਾ ਚੰਗਾ ਜੀ?
ਹਾਂਜੀ, ਬਹੁਤ ਆਸ ਹੈ ਵੀਰ ਜੀ, ਬਹੁਤ ਵਧੀਆ ਹੋ ਜਾਣਾ ਮੇਰੀ ਧੀ ਦਾ ਵਿਆਹ। ਆਸ ਉਮੀਦ ਬਹੁਤੀ ਆ ਵੀ ਮੇਰੇ ਭੈਣ ਭਰਾ ਮੇਰੇ ਸਾਥ ਆ ਤੇ ਬੇਟੀ ਦਾ ਵਿਆਹ ਬਹੁਤ ਧੂਮ ਧਾਮ ਨਾਲ ਕਰ ਦੇਣਾ ਵਾ। ਤੇ ਬਸ ਮੇਰੇ ਘਰ ਵਾਲੇ ਦਾ ਵੀ ਇਲਾਜ ਹੋ ਜੇ, ਵੀ ਬਾਕੀਆਂ ਦੇ ਧੀਆਂ ਪੁੱਤਰ ਰਾਜੀ ਖੁਸ਼ੀ ਆਪਦੇ ਹੱਥੀਂ ਵਿਆਹ ਲਏ, ਵੀ ਬਾਕੀ ਆਪਦੇ ਭੈਣ ਭਰਾਵਾਂ ਨੂੰ ਤੰਗੀ ਨਾ ਦੇਵਾਂ, ਇੱਕ ਵਾਰ ਭੈਣ ਨੂੰ ਬੂਹੇ ਉਠਾ ਦੇਣ ਰਲ ਮਿਲ ਕੇ। ਬਾਕੀ ਆਪਦਾ ਪਰਿਵਾਰ ਅਸੀਂ ਵੀ ਬੇਟਾ ਵੀ ਚਲੋ ਆਪਦੇ ਕੰਮ ਤੇ ਰੁੱਝਿਆ ਹੋਇਆ ਵਾ, ਗਾੜੀ ਬੇਟੇ ਨੇ ਵੀ ਆਪਦਾ ਵੀ ਘਰ ਬਾਰ ਆਪਦਾ ਪੈਰਾਂ ਸਿਰ ਹੋ ਜਾਣਾ ਖੜਾ, ਤੇ ਗਾੜੀ ਚਲੋ ਬੇਟੀ ਆਪਦੇ ਰਾਜੀ ਖੁਸ਼ੀ ਘਰੇ ਜਾਵੇ ਤੇ ਵੀਰਾਂ ਦੀ ਨਾਲ ਮੈਨੂੰ ਹੈਲਪ ਚਾਹੀਦੀ ਹੈ ਥੋੜ੍ਹੀ ਬਹੁਤੀ ਜਿੰਨੀ ਵੀ ਹੋ ਸਕੇ।
ਤੁਹਾਡਾ ਆਪਣਾ ਮਕਾਨ ਸੀਗਾ, ਇਲਾਜ ਦੇ ਦੌਰਾਨ ਖੁੱਜ ਗਿਆ। ਕੀ ਲੱਗਦਾ ਹੈ ਕਿ ਉਹ ਮਕਾਨ ਵੀ ਤੁਹਾਨੂੰ ਵਾਪਸ ਕਿਸੇ ਤਰੀਕੇ ਨਾਲ ਮਿਲਣਾ ਚਾਹੀਦਾ? ਕਿਉਂਕਿ ਇਲਾਜ ਕਰਾਇਆ ਗਿਆ ਤੁਹਾਡੇ ਵੱਲੋਂ, ਇਲਾਜ ਦੇ ਵਿੱਚ ਵੀ ਕੁਝ ਵੀ ਇਨਪੁਟ ਨਹੀਂ ਨਜ਼ਰ ਆਈ। ਕੀ ਲੱਗਦਾ ਹੈ ਕਿ ਤੁਹਾਨੂੰ ਉਹ ਮਕਾਨ ਵੀ ਜਿਹੜਾ ਉਹ ਵਾਪਸ ਮਿਲ ਜਾਣਾ ਚਾਹੀਦਾ ਵਾ, ਜਿਹੜਾ ਤੁਸੀਂ ਵੇਚਿਆ ਸੀ ਉਸ ਵੇਲੇ?
ਹਾਂਜੀ, ਚਾਹੀਦਾ ਸਾਨੂੰ। ਅਸੀਂ ਤਾਂ ਆਪ ਆਸ ਉਮੀਦ ਰੱਖੀ ਵੀ ਸਾਨੂੰ ਮਕਾਨ ਸਾਡਾ ਸਾਨੂੰ ਵਾਪਸ ਮਿਲ ਜੇ ਤਾਂ ਆਪਦੇ ਘਰੇ ਜਾਈਏ, ਆਪਦੇ ਘਰੇ। ਘਰ 'ਚ ਅੱਧੀ ਖਾਲ ਕੇ ਇੰਨੀ ਬਹੁਤ ਹੈ ਤੇ ਕਿਰਾਇਆ ਵੀ ਨਾ ਮੈਨੂੰ ਭਰਨਾ ਪਵੇ ਹੁਣ।
6 ਮਹੀਨੇ ਹੋ ਗਏ ਮੈਂ ਸੁਣਿਆ ਕਿਰਾਇਆ ਵੀ ਨਹੀਂ ਦਿੱਤਾ।
ਹਾਂਜੀ, 6 ਮਹੀਨੇ ਹੋ ਗਏ ਭਾਜੀ ਕਿਰਾਇਆ ਦਿੱਤੇ ਨੂੰ ਵੀ, ਤੇ ਉਹ ਵੀ ਹੁਣ ਰੌਲਾ ਪਾਉਂਦੀ, ਉਹਨੂੰ ਵੀ ਹੱਥ ਜੋੜ ਜੋੜ ਕੇ ਵੀ ਖਿਲਾਰਿਆ ਵੀ ਚੱਲ ਧੀ ਨੂੰ ਬੂਹੋ ਠਾ ਲੈਂਦੇ ਭੈਣ, ਜਿੱਥੇ ਤੂੰ 6 ਮਹੀਨੇ ਖਲੋਤੀ, ਇੱਕ ਮਹੀਨਾ ਹੋਰ ਖਲੋਇਆ, ਤੈਨੂੰ ਵਾਪਸ ਕਰ ਦਾਂਗੇ ਕਿਰਾਇਆ ਵੀ।
ਤੁਸੀਂ ਕਦੀ ਜ਼ਿੰਦਗੀ ਸੋਚਿਆ ਸੀਗਾ, ਕਿਉਂਕਿ ਪਹਿਲਾਂ ਜਦੋਂ ਘਰ ਆਏ ਹੋਗੇ, ਵਿਆਹ ਕੇ ਆਏ ਹੋਗੇ, ਉਦੋਂ ਤੁਹਾਡਾ ਆਪਣਾ ਮਕਾਨ ਸੀਗਾ, ਕਦੀ ਸੋਚਿਆ ਸੀਗਾ ਕਿ ਇਦਾਂ ਕਿਰਾਏ ਤੇ ਵੀ ਜਾਣਾ ਪਊਗਾ, 6-6 ਮਹੀਨੇ ਜਿਹੜਾ ਕਿਰਾਏ ਨਹੀਂ ਦਿੱਤੇ ਜਾਣਗੇ, ਧੀ ਨੂੰ ਰਾਣੀਆਂ ਵਾਂਗੂ ਤੋਰਨਾ ਸੀਗਾ, ਕਦੀ ਸੋਚਿਆ ਸੀਗਾ ਪਹਿਲਾਂ ਕਦੀ ਇਦਾਂ?
ਨਹੀਂ ਸਰ ਜੀ, ਇਹੋ ਜਿਹੇ ਮੈਂ ਸੁਪਨੇ 'ਚ ਕਦੀ ਨਹੀਂ ਸੋਚਿਆ ਵੀ ਮੇਰੇ ਉੱਤੇ ਮਾੜੇ ਹਾਲਾਤ ਆਉਣਗੇ ਤੇ ਆਪਦੀ ਧੀ ਨੂੰ ਮੈਂ ਇਸ ਤਰ੍ਹਾਂ ਦੁਖੀ ਹੋ ਕੇ ਤੋਰੂੰਗੀ, ਰਾਜੀ ਖੁਸ਼ੀ ਤੋਰੂੰਗੀ ਵੀ ਚਲੋ ਮੇਰੇ ਹਾਲਾਤ ਬਹੁਤ ਮਾੜੇ ਹੋ ਗਏ ਆ ਤੇ ਦੁੱਖ 'ਚ ਧੀ ਨੂੰ ਤੋਰਨਾ ਪੈਣ ਦਿਆ ਹੁਣ ਮੈਨੂੰ, ਵੀ ਕੋਈ ਰੀਝ ਨਹੀਂ ਪੂਰੀ ਹੁੰਦੀ ਮੇਰੀ। ਤੇ ਚਲੋ ਹੁਣ ਮੇਰੇ ਵੀਰ ਭਰਾ ਮੈਨੂੰ ਆਸ ਮਿਹਰ ਆ ਵੀ ਮੇਰੇ ਵੀਰ ਭਰਾ ਮੇਰੇ ਖੜੇ ਨਾਲ, ਤੇ ਚਲੋ ਆਸ ਮੁਰਾਦ ਪੂਰੀ ਵੀ ਮੇਰੀ ਧੀ ਰਾਜੀ ਖੁਸ਼ੀ ਘਰੇ ਜਾਊਗੀ ਹੁਣ। ਵੀ ਚਲੋ ਅੱਜ ਸ਼ੁਰੂਆਤ ਹੋ ਗਈ ਆ, ਧੀ ਦਾ ਸਮਾਨ ਆ ਗਿਆ, ਥੋੜਾ ਬਹੁਤਾ ਕੁਛ ਆ ਜਾਊਗਾ ਤੇ ਮੈਂ ਬਸ ਧੀ ਨੂੰ ਤੋਰ ਸਕਾਂ ਹੁਣ।
ਵਿਆਹ ਕਿਦਣ ਹੈ? ਪਰਸੋਂ ਹੈ?
ਹਾਂਜੀ, ਕੱਲ੍ਹ ਨੂੰ ਸ਼ਗਨ ਆ ਵੀਰ ਜੀ ਤੇ ਪਰਸੋਂ ਨੂੰ ਬਰਾਤ ਆ ਜੀ।
ਬੇਟਾ, ਕੀ ਕਹਿਣਾ ਚਾਹੋਗੇ? ਹਮੇਸ਼ਾ ਹੀ ਬੱਚੀ ਦਾ ਸੁਪਨਾ ਹੁੰਦਾ ਕਿ ਮੈਂ ਇੱਕ ਰਾਣੀਆਂ ਵਾਂਗੂ ਵਿਆਹ ਕੇ ਜਾਵਾਂ। ਜਦੋਂ ਵੀਡੀਓ ਪਾਈ ਉਦੋਂ ਕੀ ਮਹਿਸੂਸ ਹੋ ਰਿਹਾ ਸੀਗਾ ਕਿ ਮੈਂ ਵੀਡੀਓ ਪਾਉਣ ਦੀ ਵੀ ਜ਼ਰੂਰਤ ਪੈ ਗਈ ਉਸ ਵੇਲੇ?
ਹਾਂਜੀ ਵੀਰ ਜੀ, ਇਹ ਤਾਂ ਮੈਂ ਸੋਚਦੀ ਕਿ ਵੀਡੀਓ ਪਾਉਣ ਜ਼ਰੂਰ, ਜੇ ਮੇਰੇ ਪਾਪਾ ਠੀਕ ਹੁੰਦੇ ਨਾ, ਸਾਨੂੰ ਵੀਡੀਓ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ, ਕਿ ਮੇਰੇ ਪਾਪਾ ਨੇ ਖੁਦ ਹੀ ਮੇਰਾ ਰਾਣੀਆਂ ਵਾਂਗ ਵਿਆਹ ਕਰ ਦੇਣਾ ਸੀ ਮੇਰੇ ਪਾਪਾ ਨੇ। ਭਰਾ ਵੀ ਛੋਟਾ ਵਾ, ਭਰਾ ਸਕੂਲੋਂ 10ਵੀਂ ਦੀ ਕਲਾਸ ਪੜ੍ਹਦਾ ਵਾ, 10ਵੀਂ ਕਲਾਸ ਚੋਂ ਆ ਕੇ 3 ਵਜੇ ਸਕੂਲੋਂ ਆਉਂਦਾ ਵਾ, 3 ਵਜੇ 3:30 ਵਜੇ ਰੋਟੀ ਰੂਟੀ ਖਾ ਕੇ ਫਿਰ ਬਸ ਕੰਮ ਸਿੱਖਣ ਚੱਲ ਜਾਂਦਾ ਫਰਨੀਚਰ ਦਾ। ਫਿਰ 6-7 ਵਜੇ ਆਉਂਦਾ ਉੱਥੋਂ ਕੰਮ ਤੋਂ।
ਅੱਛਾ।
ਫਿਰ ਉਹ ਕਿਤੇ ਕਿਤੇ ਦਿਹਾੜੀ ਵੀ ਮਿਲ ਜਾਂਦੀ, ਦਿਹਾੜੀ ਵੀ ਲਾਉਣ ਚੱਲ ਜਾਂਦਾ ਵਾ।
ਫਿਰ ਤੁਸੀਂ ਇੱਥੇ ਰਹਿੰਦੇ ਕਿੱਦਾਂ, ਗੁਜ਼ਾਰਾ ਕਿੱਦਾਂ ਹੁੰਦਾ ਤੁਹਾਡਾ? ਇਸੇ ਕਮਰੇ 'ਚ ਰਹਿੰਦੇ ਹੋ ਫਿਰ?
ਨਹੀਂ ਵੀਰ ਜੀ, ਸਾਡਾ ਕਮਰਾ ਉੱਧਰ ਹੈ, ਆਹ ਤਾਂ ਬਰਾਂਡਾ ਵਾ।
ਅੱਛਾ ਅੱਛਾ।
ਉਹ ਛੋਟਾ ਜਿਹਾ ਕਮਰਾ ਸਟੋਰ ਹੀ ਆ।
ਹਾਂ।
ਉਹਦਾ 1500 ਰੁਪਏ ਇੱਕੇ ਗਾਡਰ ਤੇ ਆ, ਤੇ 1500 ਰੁਪਏ ਤੇ ਕਿਰਾਇਆ ਦਿੰਦੇ ਅਸੀਂ ਉਹਦਾ।
ਤੇ ਕੱਟਿਆ ਜਾਂਦਾ ਚਾਰ ਜਾਣੇ ਇੱਕ ਗਾਡਰ ਦੇ ਵਾਲੇ ਕਮਰੇ ਦੇ ਵਿੱਚ, ਕੱਟਿਆ ਜਾਂਦਾ ਸਮਾਂ ਫਿਰ?
ਹਾਂਜੀ, ਤੇ ਕੱਟਿਆ ਜਾਂਦਾ ਫਿਰ ਤਿੰਨ, ਮੈਂ, ਪਾਪਾ ਤੇ ਮੇਰੇ ਵੀਰ ਬੈੱਡਾਂ ਤੇ ਪੈ ਜਾਂਦੇ, ਮੰਮਾ ਤੇ ਭੈਣ ਮੰਜੇ ਤੇ ਪੈ ਜਾਂਦੇ, ਏਦਾਂ ਥੋੜਾ ਬਹੁਤਾ ਕੱਟਿਆ ਜਾਂਦਾ ਸਾਡਾ।
ਕੁੜੀ ਨੂੰ ਬੜਾ ਹੁੰਦਾ ਚਾਅ ਹੁੰਦਾ ਆਪਣੇ ਵਿਆਹ ਦਾ। ਮੈਂ ਆਪਣੀ ਧੀ ਨੂੰ ਵੇਖਣਾ ਪਿਆ, ਕੋਈ ਚਾਅ ਹੀ ਨਹੀਂ ਨਜ਼ਰ ਆ ਰਿਹਾ। ਚੂੜੀਆਂ ਜ਼ਰੂਰ ਪਾਈਆਂ ਹੋਈਆਂ ਨੇ, ਕੋਈ ਨਹੀਂ ਤਾਂ 10-10 ਦਿਨ ਪਹਿਲਾਂ ਹੀ ਕੰਮ ਸ਼ੁਰੂ ਹੋ ਜਾਂਦੇ ਆ, ਕੋਈ ਮਹਿੰਦੀ ਦਾ, ਕਦੀ ਕੁਛ ਕਦੀ ਕੁਛ। ਚਾਅ ਹੈਗੇ ਨੇ ਕਿ ਇਹ ਚਾਅ ਵੀ ਹੋਣੇ ਚਾਹੀਦੇ ਸਨ।
ਹਾਂਜੀ, ਚਾਅ ਤਾਂ ਹੈਗਾ, ਯਕੀਨ ਹੈਗਾ ਮੇਰੇ ਵੀਰ ਭਰਾਵਾਂ ਤੇ ਮੈਨੂੰ ਕਿ ਮੇਰੇ ਚਾਅ ਪੂਰੇ ਹੋਣਗੇ ਕੱਲ੍ਹ ਪਰਸੋਂ ਤੱਕ। ਹਾਂ, ਕਿ ਯਕੀਨ ਵਾਧੂ ਮੈਨੂੰ ਭੈਣ ਭਰਾਵਾਂ ਤੇ, ਕਿਉਂਕਿ ਹੁਣ ਮੇਰੀ ਇੱਕ ਭੈਣ ਨੇ ਤਾਂ ਮੇਰੀ ਰੀਝ ਪੂਰੀ ਕਰਤੀ ਸਮਾਨ ਦੀ, ਕਿ ਅਲਮਾਰੀ ਤਾਂ ਦੂਜੀ ਪੇਟੀ ਆ ਗਈ ਮੇਰੀ, ਕਿ ਸਾਨੂੰ ਖੁਸ਼ੀ ਹੋ ਗਈ ਕਿ ਕੋ ਹੁਣ ਸਮਾਨ ਸ਼ੁਰੂ ਹੋਇਆ ਨਾ ਆਉਣਾ, ਹੌਲੀ ਹੌਲੀ ਆਊਗਾ ਥੋੜਾ ਬਹੁਤਾ ਹੁਣ ਹੋਰ।
ਧੰਨਵਾਦ ਕਰੋਗੇ ਨਾ?
ਹਾਂਜੀ, ਬਹੁਤ ਧੰਨਵਾਦ ਜੀ ਉਹਨਾਂ ਦਾ।
ਤੁਸੀਂ ਭੈਣ ਜੀ ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ? ਕੀ ਕੀ ਤੁਸੀਂ ਸੋਚਦੇ ਕਿ ਮੈਂ ਆਪਣੀ ਧੀ ਨੂੰ ਆਹ ਚੀਜ਼ਾਂ ਪਾਉਣਾ ਚਾਹੁੰਦੀ ਹਾਂ, ਕਿਉਂਕਿ ਇੱਕ ਦਿਨ ਦਾ ਸਮਾਂ ਹੈ, ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ ਹਜੇ ਹੋਰ?
ਹਜੇ ਵੀਰ ਜੀ ਮੈਨੂੰ ਚੀਜ਼ਾਂ ਦੀ ਚਲੋ ਆਪਦੇ ਘਰ ਜਾ ਕੇ ਰਾਜੀ ਖੁਸ਼ੀ ਵਰਤੇ, ਕਿਸੇ ਦਾ ਤਾਨਾ ਨਾ ਸੁਣੇ, ਤੇਰੇ ਮਾਂ ਪਿਓ ਨੇ ਕੀ ਦਿੱਤਾ। ਪਰ ਮਾਂ ਪਿਓ ਦੀ ਇੰਨੀ ਵੀ ਹਿੰਮਤ ਨਹੀਂ ਹੈਗੀ ਵੀ ਧੀ ਨੂੰ ਸਾਰਾ ਸਮਾਨ ਦੇਵਣ ਤੇ ਘਰੇ ਜਾ ਕੇ ਧੀ ਵਰਤ ਲੇ। ਤੇ ਚਲੋ ਜੀ, ਭਰਾਵਾਂ ਦੀ ਆਸ ਆ ਵੀ ਭੈਣ ਨੂੰ ਕੋਈ ਮਸ਼ੀਨ ਦੇ ਦੇ, ਕੋਈ ਫਰਿੱਜ ਦੇ ਦੇ ਭੈਣ ਨੂੰ, ਕੋਈ ਚਲੋ ਵਰਤਣ ਜੋਗਾ ਬੈੱਡ ਮੰਜਾ ਕੋਈ ਦੇ ਦੇ ਸਕੇ। ਇਹੋ ਆਸ ਉਮੀਦ ਹੈ ਵੀਰਾਂ ਭਰਾਵਾਂ ਤੇ ਮੈਨੂੰ ਵੀ ਧੀ ਨੂੰ ਸਮਾਨ ਦਿੱਤਾ ਜਾਵੇ ਤਾਂ ਉਹਦੇ ਘਰੇ ਜਾ ਕੇ ਵਰਤ ਲੇ।
ਇਹ ਉਹ ਦੁਖੜੀਆਂ ਮਾਵਾਂ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਉਸ ਸਿਚੁਏਸ਼ਨ ਦੇ ਵਿੱਚ ਲੜਨਾ ਸਿਖਾਇਆ ਹੋਊਗਾ ਕਿ ਕਦੀ ਵੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਕਦੀ ਸਮਝਿਆ ਹੀ ਨਹੀਂ ਹੋਣਾ ਕਿ ਆਹ ਚੀਜ਼ਾਂ ਵੀ ਕਦੀ ਵੇਖਣ ਨੂੰ ਮਿਲ ਸਕਦੀਆਂ ਨੇ। ਲੇਕਿਨ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਕਾਫੀ ਨਾਜ਼ੁਕ ਜਿਹੜੇ ਨੇ ਉਹ ਬਣੇ ਹੋਏ ਨੇ ਤੇ ਨਾਲ ਹੀ ਪਰਿਵਾਰ ਦਾ ਇਹ ਵੀ ਕਹਿਣਾ ਕਿ ਹੁਣ ਹਾਲਾਤ ਦਿਨ ਬ ਦਿਨ ਜਿੱਦਾਂ ਜਿੱਦਾਂ ਦਿਨ ਘਟਦੇ ਜਾ ਰਹੇ ਨੇ ਤੇ ਇਹਨਾਂ ਦਾ ਦਿਲ ਵੀ ਜਿਹੜਾ ਘਟਦਾ ਹੋਇਆ ਨਜ਼ਰ ਆ ਰਿਹਾ ਸੀ। ਲੇਕਿਨ ਅੱਜ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੁਝ ਸਮਾਨ ਜਿਹੜਾ ਹੈ ਉਹ ਜ਼ਰੂਰ ਦਿੱਤਾ ਗਿਆ ਹੈ, ਲੇਕਿਨ ਪਰਿਵਾਰ ਜਿਹੜਾ ਹੈ ਉਹ ਜ਼ਰੂਰ ਲੋਕਾਂ ਦਾ ਧੰਨਵਾਦ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਜੋ ਇਸ ਪਰਿਵਾਰ ਦੀ ਕਹਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿ ਹਾਲਾਤ, ਕੱਲ੍ਹ ਦਾ ਵਿਆਹ ਦਾ ਸਮਾਂ ਹੋਵੇ ਤੇ ਅੱਜ ਘਰ ਦੇ ਵਿੱਚ ਕੋਈ ਲੜੀਆਂ ਨਾ ਹੋਣ, ਚਾਅ ਨਾ ਹੋਣ, ਉਸ ਨੂੰ ਵਿਆਹ ਜਿਹੜਾ ਹੈ ਉਹ ਜ਼ਰੂਰ ਨਹੀਂ ਕਿਹਾ ਜਾ ਸਕਦਾ। ਲੇਕਿਨ ਅਸੀਂ ਵੀ ਆਪਣੇ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ NRI ਵੀਰਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਉਹ ਹਮੇਸ਼ਾ ਹੀ ਅੱਗੇ ਵੱਧ ਕੇ ਜਿਹੜਾ ਹੈ ਉਹ ਸਾਥ ਜ਼ਰੂਰ ਦਿੰਦੇ ਨੇ ਅਤੇ ਖਾਸ ਤੌਰ ਤੇ ਲਖਵਿੰਦਰ ਵਡਾਲੀ ਹਮੇਸ਼ਾ ਹੀ ਸਾਡੀ ਵੀਡੀਓ ਵੇਖ ਕੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਲੋਕਾਂ ਦਾ ਤੇ ਪਿਛਲੇ ਸਮੇਂ ਵੀ ਕਾਫੀ ਉਹਨਾਂ ਨੇ ਵਿਆਹ ਜਿਹੜੇ ਸੀਗੇ ਉਹ ਧੀਆਂ ਦੇ ਕਰਵਾਏ ਸਨ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਸ ਧੀ ਦਾ ਵੀ ਜ਼ਰੂਰ ਕੋਈ ਨਾ ਕੋਈ ਕਾਰਜ ਕਰਨ ਤੇ ਨਾਲ ਹੀ ਉਹਨਾਂ ਨੂੰ ਕੁਛ ਨਾ ਕੁਛ ਸਮਾਨ ਜ਼ਰੂਰ ਭੇਜਣ ਤਾਂ ਜੋ ਕਿ ਆਪਣੇ ਧੀ ਨੂੰ ਜਿਹੜੀ ਹੈ ਉਹ ਆਪਣੇ ਰਾਣੀਆਂ ਵਾਂਗੂ ਆਪਣੇ ਘਰ ਚਲ ਜਾਏ ਤੇ ਪਰਿਵਾਰ ਜਿਹੜਾ ਹੈ ਉਹ ਆਪਣਾ ਵਧੀਆ ਜ਼ਿੰਦਗੀ ਜਿਹੜੀ ਹੈ ਉਹ ਜੀ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।